ਇਹਨਾਂ ਕੋਠੀਆਂ ਦਾ ਬਜਟ ਰਹਿਣ ਵਾਲਾ ਹੈਗਾ 1 ਕਰੋੜ ਰੁਪਈਆ, 1 ਕਰੋੜ ਰੁਪਈਆ ਰਹਿਣ ਵਾਲਾ ਬਜਟ। ਤੇ ਜੇ ਆਪਾਂ ਸਕੁਅਰ ਫੁੱਟ ਦੀ ਗੱਲ ਕਰੀਏ ਤਾਂ ਲਗਭਗ ਲਗਭਗ ਤੁਸੀਂ ਮੰਨ ਕੇ ਚੱਲੋ ਵੀ ਇਹ 1600 ਜਾਂ 1700 ਰੁਪਈਏ ਪਰ ਸਕੁਅਰ ਫੁੱਟ ਨੂੰ ਤਿਆਰ ਹੋਣਗੀਆਂ ਇਹ। ਉਹਦੇ ਵਿੱਚ ਜੇ 3000 ਸਕੁਅਰ ਫੁੱਟ ਦੀ ਪਲਾਨਿੰਗ ਕਰ ਰਿਹਾ ਹੈ ਤਾਂ ਇਹ ਵੀਡੀਓ ਸੇਵ ਕਰਕੇ ਰੱਖ ਲਿਓ, ਨਕਸ਼ਾ ਬਣਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਕਾਫੀ ਵੱਡੇ ਏਰੀਏ ਦੇ ਵਿੱਚ ਲਗਭਗ ਤੁਸੀਂ ਮੰਨ ਕੇ ਚੱਲੋ ਵੀ 5-6 ਕਨਾਲ ਦੇ ਵਿੱਚ ਕੋਠੀਆਂ ਇਹ ਜਿਹੜੀਆਂ ਹੈਗੀਆਂ ਨੇ ਉਹ ਬਣੀਆਂ ਹੋਈਆਂ ਨੇ। ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਸੀਗੇ ਜਾਖਲ ਹਰਿਆਣਾ ਦੇ ਵਿੱਚ। ਜਾਖਲ ਇੱਕ ਮੰਡੀ ਹੈ, ਇੱਕ ਪਿੰਡ ਹੈ, ਜਾਖਲ ਪਿੰਡ ਦੇ ਵਿੱਚ ਖੜੇ ਆ ਆਪਾਂ ਹਰਿਆਣਾ ਦੇ ਵਿੱਚ। ਤੇ ਅੱਜ ਆਪਾਂ ਇੱਕ ਸੈਮੀ ਕਲਾਸੀਕਲ ਪ੍ਰੋਜੈਕਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਜਿਹੜਾ ਕਿ ਤਕਰੀਬਨ ਤਕਰੀਬਨ ਆਲਮੋਸਟ ਕੰਪਲੀਟ ਹੋ ਗਿਆ। ਡੋਰ ਵਿੰਡੋਆਂ ਦਾ ਕੰਮ ਜਿਹੜਾ ਉਹ ਕੱਲਾ ਇਨਕੰਪਲੀਟ ਹੈਗਾ, ਉਹ ਕੱਲਾ ਬਾਕੀ ਹੈਗਾ, ਬਾਕੀ ਤਕਰੀਬਨ ਤਕਰੀਬਨ ਕੋਠੀ ਆਲਮੋਸਟ ਕੰਪਲੀਟ ਹੈ। ਤੇ ਜੇ ਆਪਾਂ ਇਸ ਕੋਠੀ ਦੀ ਬਜਟ ਦੀ ਗੱਲ ਕਰੀਏ, ਬਜਟ ਇਹ ਲਗਭਗ ਤੁਸੀਂ ਇਹ ਮੰਨ ਕੇ ਚੱਲੋ ਵੀ 1 ਕਰੋੜ ਦੇ ਵਿੱਚ ਕੋਠੀ ਤਿਆਰ ਹੋਊਗੀ। ਇਹ ਦੋ ਭਰਾਵਾਂ ਦੀ ਵੰਡ ਹੈ, ਦੋਨੇ ਇੱਕੋ ਜਿਹੀਆਂ ਕੋਠੀਆਂ ਨੇ, 50-50 ਲੱਖ ਦੇ ਵਿੱਚ ਤਿਆਰ ਹੋਣਗੀਆਂ। ਤੇ ਲਗਭਗ ਜਾਂ 6000 ਸਕੁਅਰ ਫੁੱਟ ਏਰੀਆ ਹੈ, 3000 ਸਕੁਅਰ ਫੁੱਟ ਏਰੀਆ ਇੱਕ ਭਰਾ ਦੇ ਹਿੱਸੇ ਦੇ ਵਿੱਚ ਆਉਂਦਾ ਹੈਗਾ। ਤੇ ਜੇ ਆਪਾਂ ਗੱਲ ਕਰੀਏ ਇੰਟੀਰੀਅਰ ਦੀ, ਇੰਟੀਰੀਅਰ ਦਾ ਕੰਮ ਜਿਹੜਾ ਹੈਗਾ ਉਹ ਫਿਲਹਾਲ ਚੱਲ ਰਿਹਾ ਹੈਗਾ, ਰੰਗ ਪੇਂਟ ਦਾ ਤੇ ਪੀਓਪੀ ਵਗੈਰਾ ਦਾ, ਡਾਊਨ ਸੀਲਿੰਗਾਂ ਦਾ ਤਕਰੀਬਨ ਤਕਰੀਬਨ ਹੋ ਵੀ ਗਿਆ, ਕੁਛ ਕੁ ਪਰਸੈਂਟ ਜਿਹੜਾ ਹੈਗਾ ਉਹ ਬਾਕੀ ਹੈਗਾ। ਤੇ ਜਿਵੇਂ ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਰਹੇ ਹੋ, ਕੋਠੀਆਂ ਜਿਹੜੀਆਂ ਉਹ ਸੈਮੀ ਕਲਾਸੀਕਲ ਦੇ ਵਿੱਚ ਤਿਆਰ ਹੋਈਆਂ ਹੋਈਆਂ ਨੇ ਤੇ ਬਹੁਤ ਸੋਹਣੀ ਗੱਲਬਾਤ ਬਣਾਈ ਹੋਈ ਹੈ, ਬਹੁਤ ਵੱਡਾ ਏਰੀਆ ਹੈ। ਤੇ ਕੰਪਲੀਟ ਦੀ ਜੇ ਆਪਾਂ ਗੱਲ ਕਰੀਏ, ਤਕਰੀਬਨ ਤਕਰੀਬਨ ਕੋਠੀਆਂ ਕੰਪਲੀਟ ਨੇ ਤੇ ਜੋ ਕੋਈ ਮਾੜਾ ਮੋਟਾ ਰਹਿੰਦਾ ਹੈਗਾ ਉਹ ਬਸ ਮਹੀਨੇ 20 ਦਿਨ ਦੇ ਵਿੱਚ ਇਹ ਕੰਪਲੀਟ ਹੋ ਜਾਊਗਾ। ਤੇ ਜਿਵੇਂ ਹੁਣ ਆਪਾਂ ਆਹ ਸਟਾਰਟਿੰਗ ਤੇ ਐਂਟਰੀ ਦੇ ਉੱਪਰ ਹੀ ਖੜੇ ਆਂਗੇ ਕੋਠੀ ਦੇ, ਦੋ ਭਰਾਵਾਂ ਦੀ ਵੰਡ ਹੈ ਇਹ। 3000 ਸਕੁਅਰ ਫੁੱਟ ਇਸ ਪਾਸੇ ਆ ਗਿਆ, 3000 ਸਕੁਅਰ ਫੁੱਟ ਇਸ ਪਾਸੇ ਆ ਗਿਆ। ਤੇ ਆਪਾਂ ਸਟਾਰਟਿੰਗ ਤੇ ਐਂਟਰੀ ਤੇ ਖੜੇ ਆਂਗੇ। ਐਂਟਰੀ ਤੇ ਇਹ ਆ ਗਿਆ ਬਰਾਂਡਾ, ਕਾਰ ਪੋਰਚ ਦਾ ਅਲੱਗ ਤੋਂ ਰੱਖਣਾ ਹੈਗਾ, ਬਿਨਾਂ ਕਾਰ ਪੋਰਚ ਤੋਂ ਇਹ ਕੋਠੀਆਂ ਨੇ। ਤੇ ਕਾਫੀ ਵੱਡੇ ਏਰੀਏ ਦੇ ਵਿੱਚ ਲਗਭਗ ਤੁਸੀਂ ਮੰਨ ਕੇ ਚੱਲੋ ਵੀ 5-6 ਕਨਾਲ ਦੇ ਵਿੱਚ ਕੋਠੀਆਂ ਇਹ ਜਿਹੜੀਆਂ ਹੈਗੀਆਂ ਨੇ ਉਹ ਬਣੀਆਂ ਹੋਈਆਂ ਨੇ। ਵਧੀਆ, ਜਿੱਦੇ ਤੁਸੀਂ ਤਿਆਰ ਹੋ ਗਿਆ ਪ੍ਰੋਜੈਕਟ ਇਹ ਪੂਰਾ ਕੰਪਲੀਟ, ਜਿਵੇਂ ਬਾਹਰਲੇ ਪਾਸੇ ਤੁਸੀਂ ਵਿਹੜਾ ਦੇਖਿਆ, ਵਿਹੜਾ ਜਿਹੜਾ ਹੈਗਾ ਇਹਨਾਂ ਦਾ ਕਾਫੀ ਵੱਡਾ ਹੈਗਾ। ਟਾਇਲ ਵਗੈਰਾ ਦਾ ਜਦੋਂ ਵਰਕ ਹੋ ਗਿਆ ਪੂਰਾ, ਵੱਡੇ ਇੱਕ ਮਹਿਲ ਦੀ ਫੀਲਿੰਗ ਆਊਗੀ ਅੰਦਰੋਂ। ਤੇ ਸਟਾਰਟਿੰਗ ਤੇ ਜਿਵੇਂ ਆਪਾਂ ਖੜੇ ਸੀਗੇ ਬਰਾਂਡੇ ਦੇ ਵਿੱਚ, ਬਰਾਂਡੇ ਤੋਂ ਬਾਅਦ ਆਪਾਂ ਇੱਥੇ ਆ ਗਏ ਜੀ, ਲਗਭਗ 6 ਫੁੱਟ ਦੀ ਜਿਹੜੀ ਐਂਟਰੀ ਹੈਗੀ ਉਹ ਐਂਟਰੀ ਸਟਾਰਟ ਹੋ ਰਹੀ ਹੈ ਇੱਥੋਂ। ਤੇ ਜਿਵੇਂ ਸਟਾਰਟਿੰਗ ਦੀ ਤੁਸੀਂ ਦੇਖ ਸਕਦੇ ਹੋ, ਇਸ ਪਾਸੇ ਆ ਗਿਆ ਜੀ ਡਰਾਇੰਗ ਰੂਮ। ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਰਿਹਾ ਹੈਗਾ ਉਹ ਰਿਹਾ ਹੈਗਾ ਲਗਭਗ 13 ਬਾਈ 12 ਦਾ। ਰੂਮ ਬਹੁਤ ਵੱਡੇ ਹੈ, ਇਹਦੇ ਵਿੱਚ ਗਰਾਊਂਡ ਫਲੋਰ ਤੇ ਤਿੰਨ ਬੈੱਡਰੂਮ ਤੇ ਇੱਕ ਡਰਾਇੰਗ ਰੂਮ, ਟੋਟਲ 4 ਰੂਮ ਬਣੇ ਹੋਏ ਆ। ਵਧੀਆ ਵੱਡਾ ਪ੍ਰੋਜੈਕਟ ਲੈ ਕੇ ਆਏ ਅੱਜ ਆਪਾਂ ਤੁਹਾਡੇ ਵਾਸਤੇ ਇੱਕ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਵੀਡੀਓ ਸੇਵ ਕਰਕੇ ਰੱਖ ਲਿਓ। ਜੋ ਕੋਈ 3000 ਸਕੁਅਰ ਫੁੱਟ ਦੀ ਪਲਾਨਿੰਗ ਕਰ ਰਿਹਾ ਹੈ, ਕੋਈ ਵੀਰ ਭੈਣ ਭਰਾ ਜਿਹੜਾ ਵੀ ਕੋਈ ਸਾਡੇ ਨਾਲ ਵੀਡੀਓ ਦੇਖ ਰਿਹਾ ਹੈ।
ਤੇ ਜੇ 3000 ਸਕੁਅਰ ਫੁੱਟ ਦੀ ਪਲਾਨਿੰਗ ਕਰ ਰਿਹਾ ਹੈ ਤਾਂ ਇਹ ਵੀਡੀਓ ਸੇਵ ਕਰਕੇ ਰੱਖ ਲਿਓ, ਨਕਸ਼ਾ ਬਣਾਉਣ ਦੀ ਲੋੜ ਨਹੀਂ ਪੈਣੀ, ਕਿਉਂਕਿ ਕੱਲਾ ਕੱਲੇ ਅਸੀਂ ਕਮਰੇ ਦਾ, ਟਾਇਲਟ ਦਾ ਜਾਂ ਬੈੱਡਰੂਮ ਦਾ ਜਾਂ ਲੋਬੀ ਦਾ ਕੱਲਾ ਕੱਲਾ ਆਪਾਂ ਸਾਈਜ਼ ਹੈ ਜਿਹੜਾ ਉਹ ਦੱਸਾਂਗੇ ਤੁਹਾਨੂੰ। ਤੇ ਉਸ ਹਿਸਾਬ ਨਾਲ ਜੇ ਤੁਸੀਂ ਵੀਡੀਓ ਸੇਵ ਕਰਕੇ ਰੱਖ ਲਿਓ ਆਪਣੀ ਤੇ ਉਸ ਹਿਸਾਬ ਨਾਲ ਬਣਾ ਲਓਗੇ ਤਾਂ ਤੁਹਾਡੇ ਵਾਸਤੇ ਜਿਹੜੀ ਵੀਡੀਓ ਇਹ ਬਹੁਤ ਕੰਮ ਦੀ ਰਹਿਣ ਵਾਲੀ ਹੈ। ਕਿਉਂਕਿ ਤੁਸੀਂ ਵੀਡੀਓ ਨੂੰ ਦੇਖ ਕੇ, ਅਸੀਂ ਕਈ ਵਾਰੀ ਦੇਖਿਆ ਹੈਗਾ ਆਨਲਾਈਨ, ਜਿਵੇਂ ਆਪਾਂ ਦੇਖਦੇ ਰਹਿੰਦੇ ਹਾਂ ਆਮ ਤੌਰ ਤੇ ਵੀ ਕਈ ਵਾਰ ਆਪਾਂ ਨਾਲ ਇਸ ਤਰ੍ਹਾਂ ਦੇ ਜੁੜੇ ਹੋਏ ਆ ਵੀ ਜਿਨ੍ਹਾਂ ਨੇ ਨੈੱਟ ਤੋਂ ਹੀ ਦੇਖ ਕੇ ਆਪਦਾ ਘਰ ਬਣਾ ਲਿਆ। ਤੁਸੀਂ ਵੀ ਸਾਡੀ ਇਹ ਵੀਡੀਓ ਰਾਹੀਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਤੇ ਤੁਸੀਂ ਆਪਦਾ ਜਿਹੜਾ ਘਰ ਹੈਗਾ ਉਹ ਬਣਾ ਸਕਦੇ ਹੋ ਇਸ ਵੀਡੀਓ ਦੇ ਜ਼ਰੀਏ। ਤੇ ਹੁਣ ਜਿਵੇਂ ਆਪਾਂ ਖੜੇ ਆਂਗੇ ਰਸੋਈ ਦੇ ਵਿੱਚ, ਕਿਚਨ ਹੈਗੀ ਜਿਹੜੀ, ਕਿਚਨ ਆਲਮੋਸਟ ਕੰਪਲੀਟ ਹੈ। ਇਹਨਾਂ ਨੇ ਇੱਕ ਕਿਚਨ ਬਾਹਰਲੇ ਪਾਸੇ ਰੱਖੀ ਹੈ, ਓਪਨ ਚੁੱਲ੍ਹਾ ਜਿਵੇਂ ਆਪਣਾ ਪਿੰਡਾਂ ਵਾਲਾ ਦਾ ਹੁੰਦਾ ਹੈਗਾ, ਚੁੱਲ੍ਹਾ ਚੌਂਕਾ ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਉਹ ਇਹਨਾਂ ਨੇ ਬਾਹਰਲੇ ਪਾਸੇ ਵੀ ਰੱਖਿਆ ਹੋਇਆ ਹੈਗਾ ਇੱਕ, ਵਧੀਆ ਲੈਵਲ ਤੇ ਤਿਆਰ ਹੋਊਗਾ ਉਹ ਵੀ। ਤੇ ਜਿਹੜੀ ਇਹ ਕਿਚਨ ਅੰਦਰੋਂ ਇਹ ਵੀ ਕੰਪਲੀਟ ਹੈ, ਜਿਵੇਂ ਤੁਸੀਂ ਟਾਇਲ ਵਰਕ ਦਾ ਦੇਖ ਸਕਦੇ ਹੋ, ਤੇ ਲੱਕੜ ਵਗੈਰਾ ਦਾ ਕੰਮ ਹੈ ਜਿਹੜਾ ਉਹ ਹਜੇ ਰਹਿੰਦਾ ਹੈਗਾ। ਜਿਹੜਾ ਰਸੋਈ ਦਾ ਸਾਈਜ਼ ਰਿਹਾ ਹੈਗਾ, ਰਸੋਈ ਦਾ ਸਾਈਜ਼ ਰਿਹਾ ਹੈਗਾ ਲਗਭਗ ਮੰਨ ਕੇ ਚੱਲੋ ਵੀ ਤੁਸੀਂ 11 ਬਾਈ 12 ਦਾ। ਮਿੱਤਰੋ, ਕਿਚਨ ਜਿਵੇਂ ਤੁਸੀਂ ਦੇਖਿਆ ਵੀ ਲਗਭਗ ਲਗਭਗ ਜੇ ਕਿਚਨ ਵੀ ਤਿਆਰ ਹੈਗੀ, ਲੱਕੜ ਦਾ ਕੰਮ ਇਹਦੇ ਵਿੱਚ ਵੀ ਥੋੜਾ ਜਿਹਾ ਇਨਕੰਪਲੀਟ ਹੈਗਾ, ਬਾਕੀ ਰਹਿੰਦਾ ਹੈਗਾ। ਤੇ ਆਪਾਂ ਇਹ ਜਿਹੜੀ ਕੋਸਟ ਇਹਦੇ ਵਿੱਚ ਦੱਸੀ ਹੈ ਕੋਠੀ ਦੀ ਸਾਰੀ, ਸਟਾਰਟਿੰਗ ਦੇ ਵਿੱਚ ਵੀ ਦੱਸੀ ਹੈ ਤੇ ਆਪਾਂ ਐਂਡ ਦੇ ਵਿੱਚ ਵੀ ਦੱਸਾਂਗੇ। ਜਿਹੜੀ ਟੋਟਲ ਕੋਸਟ ਹੈ ਕੋਠੀ ਦੀ, ਇਹ ਆਪਾਂ ਸਾਰੇ ਕੰਮ ਵਿੱਚ ਇਹਦੇ ਇਨਕਲੂਡ ਕਰਕੇ, ਜਿਵੇਂ ਤੁਸੀਂ ਡੋਰ ਵਿੰਡੋ ਦਾ ਦੇਖ ਰਹੇ ਹੋ ਵੀ ਡੋਰ ਵਿੰਡੋ ਦਾ ਪੈਂਡਿੰਗ ਹੈ ਜਿਹਦੇ ਵਿੱਚ ਕੰਮ, ਤੇ ਰਸੋਈ ਦੇ ਵਿੱਚ ਜਿਵੇਂ ਤੁਸੀਂ ਦੇਖ ਲਿਆ, ਰਸੋਈ ਦੇ ਵਿੱਚ ਲੱਕੜ ਵਗੈਰਾ ਦਾ ਕੰਮ ਹੈ ਜਿਹੜਾ ਉਹ ਪੈਂਡਿੰਗ ਪਿਆ ਹੈ ਜੀ। ਤੇ ਉਹ ਆਪਾਂ ਸਾਰਾ ਕੰਮ ਇਹਦੇ ਵਿੱਚ ਇਨਕਲੂਡ ਕਰਕੇ ਫਿਰ ਆਪਾਂ ਤੁਹਾਨੂੰ ਬਜਟ ਦੱਸਿਆ ਹੈਗਾ ਤੇ ਐਂਡ ਦੇ ਉੱਪਰ ਵੀ ਬਜਟ ਆਪਾਂ ਦੱਸਾਂਗੇ ਕਿੰਨੇ ਰੁਪਏ ਸਕੁਅਰ ਫੁੱਟ ਨੂੰ ਜਿਹੜੀ ਕੋਠੀ ਹੈ ਇਹ ਇਸ ਲੈਵਲ ਤੱਕ ਤਿਆਰ ਹੋਈ ਹੈ ਤੇ ਇਸ ਤੋਂ ਅੱਗੇ ਦੇ ਉੱਪਰ ਕਿੰਨਾ ਖਰਚਾ ਆਉਣਾ ਹੈ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਹੁਣ ਜਿਵੇਂ ਆਪਾਂ ਖੜੇ ਆਂਗੇ ਲੋਬੀ ਦੇ ਵਿੱਚ, ਲੋਬੀ ਹੈਗੀ ਜਿਹੜੀ, ਲੋਬੀ ਦੇਖੋ ਤੁਸੀਂ ਕਿੰਨੀ ਖੁੱਲੀ ਲੋਬੀ ਹੈਗੀ। ਲੋਬੀ ਇਹਨਾਂ ਦਾ ਜਿਹੜਾ ਸਾਈਜ਼ ਰਿਹਾ ਲੋਬੀ ਦਾ 20 ਬਾਈ 20 ਦਾ ਸਾਈਜ਼ ਰਿਹਾ ਹੈਗਾ। ਬਹੁਤ ਖੁੱਲੇ ਸਾਈਜ਼ ਨੇ ਲੋਬੀ ਦੇ ਕਮਰਿਆਂ ਦੇ, ਚਾਹੇ ਉਹ ਟਾਇਲਟ ਹੋਵੇ ਤੇ ਚਾਹੇ ਆਪਾਂ ਬਾਹਰਲੇ ਏਰੀਆ ਦੀ ਗੱਲ ਕਰੀਏ, ਬਾਹਰਲਾ ਏਰੀਆ ਵੀ ਬਹੁਤ ਖੁੱਲਾ ਰਹੇਗਾ। ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਇਹੀ ਖੜੇ ਆ ਟਾਇਲਟ ਦੇ ਵਿੱਚ, ਟਾਇਲਟ ਹੈਗਾ ਜਿਹੜਾ ਇਹ ਲਗਭਗ ਮੰਨ ਕੇ ਚੱਲੋ ਵੀ 5 ਬਾਈ 10 ਦੇ ਵਿੱਚ ਜਿਹੜਾ ਟਾਇਲਟ ਹੈਗਾ ਉਹ ਤਿਆਰ ਹੋਇਆ ਹੋਇਆ ਤੇ ਇਹ ਵੀ ਕੰਪਲੀਟ ਹੈ ਜਮਾ ਇਹਨਾਂ ਨਾਲ ਅਟੈਚ ਹੀ। ਇੱਧਰ ਆ ਗਿਆ ਬੈੱਡਰੂਮ ਇੱਕ। ਜਿਹੜੇ ਬੈੱਡਰੂਮਾਂ ਦੇ ਸਾਈਜ਼ ਨੇ, ਬੈੱਡਰੂਮਾਂ ਦੇ ਸਾਈਜ਼ ਵੀ ਤੁਸੀਂ ਮੰਨ ਕੇ ਚੱਲੋ ਵੀ ਇਹਨਾਂ ਦੇ 12 ਬਾਈ 14 ਦੇ ਰਹੇ ਨੇ, ਉਹ ਵੀ ਬਹੁਤ ਖੁੱਲੇ ਸਾਈਜ਼ ਰਹੇ ਹੈਗੇ। ਤੇ ਨਾਲ ਤਾਂ ਇਹ ਅਟੈਚ ਆ ਗਿਆ ਇਸ ਪਾਸੇ ਤੋਂ ਟਾਇਲਟ ਤੇ ਨਾਲ ਇਹ ਕਾਮਨ ਵੀ ਹੈਗਾ, ਕਿਉਂਕਿ ਲੋਬੀ ਦੇ ਵਿੱਚੋਂ ਵੀ ਐਂਟਰੀ ਹੈ ਜਿਹੜੀ ਉਹ ਟਾਇਲਟ ਦੀ ਉਹ ਹੁੰਦੀ ਹੈਗੀ। ਉਸ ਤੋਂ ਬਾਅਦ ਦੇ ਵਿੱਚ ਆਪਾਂ ਆ ਜਾਓ ਜੀ ਸੈਕੰਡ ਬੈੱਡਰੂਮ ਦੇ ਵਿੱਚ। ਸੈਕੰਡ ਬੈੱਡਰੂਮ ਹੈਗਾ ਜਿਹੜਾ, ਇਹਦਾ ਸਾਈਜ਼ ਵੀ ਹੈਗਾ 12 ਬਾਈ 14 ਦਾ, 12 ਬਾਈ 13, 12 ਬਾਈ 14, 12 ਬਾਈ 15, ਵਧੀਆ ਸਾਈਜ਼ ਦੇ ਜਿਹੜੇ ਰੂਮ ਨੇ ਉਹ ਇਹਦੇ ਵਿੱਚ ਆਏ ਨੇ। ਤੇ ਜਿਹੜਾ ਇਹ ਰੂਮ ਹੈਗਾ, ਇਹ ਹੈਗਾ ਇੱਕ 12 ਬਾਈ 14 ਦਾ। 12 ਬਾਈ 14 ਦੇ ਨਾਲ ਲੱਗਦੀ ਇਸ ਪਾਸੇ ਆ ਗਿਆ ਸਟੋਰ। ਸਟੋਰ ਦਾ ਜਿਹੜਾ ਸਾਈਜ਼ ਹੈਗਾ, ਸਟੋਰ ਦਾ ਸਾਈਜ਼ ਰਿਹਾ ਹੈਗਾ 10 ਬਾਈ 14 ਤੇ ਨਾਲ ਜਿਵੇਂ ਆਪਣਾ ਹੁੰਦਾ ਹੈਗਾ ਵੀ ਉੱਪਰ ਪੜਛੱਤੀ ਹਨਾ, ਲਗਭਗ ਆਪਾਂ ਦੇਖਦੇ ਹਾਂ ਵੀ ਜਿਹੜੇ ਸਟੋਰ ਹੁੰਦੇ ਆ, ਸਟੋਰ ਦੇ ਵਿੱਚ ਪੜਛੱਤੀ ਪੈਂਦੀ ਹੈ, ਪੜਛੱਤੀ ਵੀ ਇਹਨਾਂ ਨੇ ਉੱਪਰਲੇ ਪਾਸੇ ਪਾ ਰੱਖੀ ਹੈਗੀ, ਕਿਉਂਕਿ ਇਹਦੇ ਨਾਲ ਇਹ ਹੁੰਦਾ ਬਈ ਜਿਹੜਾ ਆਪਣੇ ਪਿੰਡ ਵਾਲਿਆਂ ਦਾ ਹੁੰਦਾ ਹੈਗਾ, ਜਿਵੇਂ ਤੁਸੀਂ ਦੇਖਿਆ ਵੀ ਸਮਾਨ ਸੱਪਾ ਆਪਣੇ ਕੋਲ ਥੋੜਾ ਹੁੰਦਾ ਜ਼ਿਆਦੇ, ਤਾਂ ਉਹ ਸਟੋਰ ਦੇ ਵਿੱਚ ਜਦੋਂ ਡਬਲ ਛੱਤ ਪੈ ਗਈ, ਡਬਲ ਛੱਤ ਦੇ ਨਾਲ ਫਿਰ ਉਹ ਸਮਝ ਜਾਂਦਾ ਹੈਗਾ ਸਮਾਨ ਸਾਰਾ। ਤੇ ਜਿਵੇਂ ਆਪਾਂ ਆ ਗਏ, ਤੀਜਾ ਬੈੱਡਰੂਮ ਆ ਗਿਆ ਇੱਕ ਆਪਣੇ ਕੋਲੇ, ਤੀਸਰਾ ਬੈੱਡਰੂਮ ਆ ਗਿਆ। ਇਹਦਾ ਵੀ ਸਾਈਜ਼ ਹੈਗਾ ਜਿਹੜਾ ਉਹ ਰਿਹਾ ਹੈਗਾ 12 ਬਾਈ 14। ਬਹੁਤ ਖੁੱਲੇ ਬੈੱਡਰੂਮ ਨੇ ਤੇ ਏਰੀਏ ਪੱਖੋਂ, ਸਾਈਜ਼ ਪੱਖੋਂ ਕੋਈ ਕਮੀ ਨਹੀਂ ਛੱਡੀ। ਲਗਭਗ 1 ਕਿੱਲੇ ਦੇ ਵਿੱਚ ਇਹ ਦੋ ਕੋਠੀਆਂ ਬਣੀਆਂ ਹੋਈਆਂ ਨੇ। ਤੇ ਜਿਵੇਂ ਤੁਸੀਂ ਆ ਬੈਕ ਸਾਈਡ ਤੇ ਦੇਖ ਰਹੇ ਹੋ, ਬੈਕ ਸਾਈਡ ਦੇ ਉੱਪਰ ਵੀ ਕਾਫੀ ਖੁੱਲ੍ਹਾ ਹੈਗਾ ਜਿਹੜਾ ਏਰੀਆ ਇਹਨਾਂ ਦਾ, ਵਿਹੜਾ ਰਹਿ ਜਾਣਾ ਹੈਗਾ ਬੈਕ ਸਾਈਡ ਦੇ ਉੱਪਰ ਵੀ, ਤੇ ਫਰੰਟ ਦੇ ਉੱਪਰ ਵੀ ਵਿਹੜਾ ਜਿਹੜਾ ਹੈਗਾ ਉਹ ਵੀ ਕਾਫੀ ਖੁੱਲ੍ਹਾ ਵਿਹੜਾ ਰਹੂਗਾ। ਤੇ ਜੇ ਹੁਣ ਆਪਾਂ ਗੱਲ ਕਰੀਏ ਫਸਟ ਫਲੋਰ ਦੀ, ਫਸਟ ਫਲੋਰ ਦੇ ਉੱਪਰ ਆਪਾਂ ਚੱਲ ਕੇ ਦਿਖਾਉਣੇ ਤੁਹਾਨੂੰ ਕੀ ਕੁਝ ਬਣਿਆ ਹੈਗਾ। ਫਸਟ ਫਲੋਰ ਦਾ ਜਿਹੜਾ ਏਰੀਆ ਹੈਗਾ, ਜਿਹੜਾ ਸਾਈਜ਼ ਹੈਗਾ, ਉਹ ਵੀ ਬਹੁਤ ਖੁੱਲ੍ਹਮ ਖੁੱਲ੍ਹਾ ਰਿਹਾ ਹੈਗਾ। ਤੇ ਜੇ ਆਪਾਂ ਸਟੇਅਰ ਦੀ ਗੱਲ ਕਰੀਏ, ਸਟੇਅਰ ਦਾ ਕੰਮ ਵੀ ਰੇਲਿੰਗ ਬਾਕੀ ਹੈ ਤੇ ਮਾਰਬਲ ਵਗੈਰਾ ਬਹੁਤ ਵਧੀਆ ਲੱਗਿਆ ਹੋਇਆ ਹੈ, ਕਿਉਂਕਿ ਹਜੇ ਰਿਹਾਇਸ਼ ਕਰੀ ਨਹੀਂ, ਇਸ ਕਰਕੇ ਥੋੜਾ ਜਿਹਾ ਸਫਾਈ ਪੱਖੋਂ ਤੁਸੀਂ ਦੇਖ ਰਹੇ ਹੋ ਜਿਵੇਂ ਵੀਡੀਓ ਦੇ ਵਿੱਚ, ਤੇ ਰਿਹਾਇਸ਼ ਨਹੀਂ ਕੀਤੀ ਹੈਗੀ। ਰਿਹਾਇਸ਼ ਨਾ ਕਰਨ ਕਰਕੇ ਇਹਨਾਂ ਦੀ ਰਿਹਾਇਸ਼ ਹਜੇ ਪੁਰਾਣੇ ਮਕਾਨ ਦੇ ਵਿੱਚ ਹੀ ਰਿਹਾਇਸ਼ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਆਪਾਂ ਉੱਪਰਲੇ ਪਾਸੇ ਪਹੁੰਚ ਗਏ ਸੀਗੇ, ਉੱਪਰਲੇ ਪਾਸੇ ਆਪਾਂ ਆ ਗਏ, ਇਹ ਆ ਗਈ ਜੀ ਲੋਬੀ ਓਪਨ। ਲੋਬੀ ਦੇ ਉੱਪਰ ਲੋਬੀ ਆ ਗਈ, ਇੱਥੇ ਵੀ ਰੇਲਿੰਗ ਲੱਗਣੀ ਹੈ, ਚਾਹੇ ਗਲਾਸ ਦਾ ਮੰਨ ਕੇ ਚੱਲੋ ਤੁਸੀਂ, ਚਾਹੇ ਰੇਲਿੰਗ ਦਾ ਮੰਨ ਲਓ, ਇਹ ਚੀਜ਼ ਇਹਦੇ ਉੱਪਰ ਲੱਗਣੀ ਹੈ। ਤੇ ਇਸ ਪਾਸੇ ਆ ਗਿਆ ਜੀ ਓਪਨ ਟੈਰੇਸ, ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਸ ਪਾਸੇ ਓਪਨ ਟੈਰੇਸ ਆ ਗਿਆ। ਤੇ ਇੱਥੇ ਇਹਨਾਂ ਨੇ ਮੈਟ ਟਾਇਲ ਲਾ ਕੇ ਉੱਪਰਲੇ ਪਾਸੋਂ ਜਿਹੜਾ ਵਿਹੜਾ ਹੈਗਾ, ਉਹ ਦੋਨੇ ਭਰਾਵਾਂ ਦਾ ਵਿਹੜਾ ਇੱਕ ਰੱਖਿਆ ਹੋਇਆ ਹੈਗਾ, ਪਰ ਜਿਹੜੀ ਸੈਂਟਰ ਦੇ ਵਿੱਚ ਸਾਂਝੀ ਕੰਧ ਆ ਗਈ, ਵਿਚਾਲ ਦੀ ਕੋਈ ਐਂਟਰੀ ਨਹੀਂ ਹੈਗੀ। ਉੱਪਰਲੇ ਪਾਸੇ ਵਿਹੜਾ ਸਾਂਝਾ ਹੈਗਾ ਤੇ ਹੇਠਲੇ ਪਾਸੇ ਵਿਹੜਾ ਸਾਂਝਾ ਹੈਗਾ। ਉੱਪਰਲੇ ਪਾਸੋਂ ਜਿਹੜਾ ਵਿਹੜਾ ਹੈਗਾ ਤੁਸੀਂ ਦੇਖ ਰਹੇ ਹੋ, ਓਪਨ ਟੈਰੇਸ ਆਪਣਾ ਉੱਪਰਲੇ ਪਾਸੇ ਦਾ ਮੈਟ ਟਾਇਲ ਲਾ ਕੇ ਇਹਨਾਂ ਨੇ ਬਹੁਤ ਵਧੀਆ ਬਣਾਇਆ ਹੋਇਆ ਹੈਗਾ। ਤੇ ਜੇ ਉੱਪਰਲੇ ਵਿਹੜੇ ਦੀ ਗੱਲ ਕਰੀਏ, ਉੱਪਰਲਾ ਵਿਹੜਾ ਇਹਨਾਂ ਦਾ ਸਾਂਝਾ ਰਿਹਾ ਦੋਨੇ ਭਰਾਵਾਂ ਦਾ। ਇਸ ਪਾਸੇ ਦੀ ਆ ਗਿਆ ਜੀ ਸੈਕੰਡ ਫਲੋਰ ਨੂੰ ਉੱਪਰਲੇ ਪਾਸੇ ਚੜ੍ਹਨ ਵਾਸਤੇ ਰਸਤਾ, ਜਿਹੜੀਆਂ ਸਟੇਅਰ ਨੇ ਬਣੀਆਂ ਹੋਈਆਂ ਨੇ। ਤੇ ਲੁੱਕ ਬੈਕ ਸਾਈਡ ਤੋਂ ਵੀ ਬਹੁਤ ਸੋਹਣੀ ਲੱਗ ਰਹੀ ਹੈ ਕੋਠੀ ਦੀ, ਕਿਉਂਕਿ ਬੈਕ ਸਾਈਡ ਦੇ ਤਾਂ ਵੈਸੇ ਖੇਤ ਹੀ ਆ ਗਏ। ਬੈਕ ਸਾਈਡ ਤੋਂ ਵੀ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਗੋਲੇ ਵਗੈਰਾ, ਮੋਲਡਿੰਗ ਵਗੈਰਾ ਬਹੁਤ ਵਧੀਆ ਬਾਖੂਬੀ ਦਿੱਤੀ ਹੋਈ ਹੈ ਜਮਾਂ ਐਨ। ਤੇ ਜਿਵੇਂ ਆਪਾਂ ਨੇ ਇਹ ਮੈਪ ਦੇ ਵਿੱਚ ਬਣਾ ਕੇ ਦਿੱਤੀ ਸੀ, ਉਹ ਮਿਸਤਰੀਆਂ ਨੇ ਵੀ ਹੂਬਹੂ ਕਾਪੀ ਹੈ ਜਿਹੜੀ ਇਹਦੀ ਉਹ ਤਿਆਰ ਕਰਤੀ। ਤੇ ਵਿਹੜਾ ਦੇਖ ਲਓ ਤੁਸੀਂ, ਕਾਫੀ ਖੁੱਲ੍ਹਾ ਹੈ, ਏਰੀਆ ਵੀ ਕਾਫੀ ਖੁੱਲ੍ਹਾ ਰਿਹਾ ਹੈ। ਤੇ ਜੇ ਇਸ ਪਾਸੇ ਤੋਂ ਆਪਾਂ ਐਂਟਰੀ ਕਰੀਏ, ਸੇਮ ਚੀਜ਼ਾਂ ਹੀ ਉਸ ਪੋਰਸ਼ਨ ਦੇ ਵਿੱਚ ਬਣੀਆਂ ਹੋਈਆਂ ਨੇ ਤੇ ਸੇਮ ਹੀ ਇਸ ਪਾਸੇ ਨੇ। ਦੋਨਾਂ ਪੋਰਸ਼ਨ ਦਾ ਜਿਹੜਾ ਏਰੀਆ ਹੈਗਾ ਉਹ ਰਿਹਾ ਹੈਗਾ 6000 ਸਕੁਅਰ ਫੁੱਟ। ਤੇ ਜੇ ਆਪਾਂ ਅੰਦਰਲੀ ਡਿਟੇਲ ਦੀ ਗੱਲ ਕਰੀਏ ਫਸਟ ਫਲੋਰ ਦੀ, ਅੰਦਰਲੇ ਪਾਸੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਫਸਟ ਫਲੋਰ ਦਾ ਵੀ, ਉੱਪਰਲੇ ਪਾਸੇ ਫਸਟ ਫਲੋਰ ਦੇ ਉੱਪਰ ਕੀ ਕੁਝ ਬਣਿਆ ਹੋਇਆ ਹੈਗਾ। ਉੱਪਰਲੇ ਪਾਸੇ ਫਸਟ ਫਲੋਰ ਤੇ ਦੋ ਬੈੱਡਰੂਮ ਰਹੇ ਨੇ। ਇਸ ਪਾਸੇ ਜਿਹੜਾ ਆ ਗਿਆ ਬੈੱਡਰੂਮ, ਇਹ ਤੁਸੀਂ ਦੇਖ ਸਕਦੇ ਹੋ ਵੀ ਲਗਭਗ 12 ਬਾਈ 12 ਦਾ ਸਾਈਜ਼ ਇਸ ਬੈੱਡਰੂਮ ਦਾ। ਤੇ ਵਿੰਡੋਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ, ਵੱਡੀਆਂ ਵਿੰਡੋਆਂ ਲਾ ਕੇ ਬਹੁਤ ਸੋਹਣੀ ਜਿਹੜੀ ਥੱਲੋਂ ਵੀ ਲੁੱਕ ਵਧੀਆ ਮਿਲ ਰਹੀ ਹੈ ਵਿੰਡੋਆਂ ਦੇ ਨਾਲ, ਤੇ ਨਾਲ ਉੱਪਰਲੇ ਪਾਸੇ ਰੋਸ਼ਨੀ ਦਾ ਵੀ ਬਹੁਤ ਵਧੀਆ ਹੋਏਗਾ। ਤੇ ਜਿਹੜਾ ਟਾਇਲਟ ਹੈਗਾ, ਟਾਇਲਟ ਇਸ ਪਾਸੇ ਕਾਮਨ ਰੱਖਿਆ ਗਿਆ ਹੈਗਾ। ਟਾਇਲਟ ਦਾ ਜਿਹੜਾ ਹੇਠਲਾ ਸਾਈਜ਼ ਸੀਗਾ ਉਹੀ 5 ਬਾਈ 10, ਉਹੀ ਸਾਈਜ਼ ਇਹਦੇ ਉੱਪਰਲੇ ਪਾਸੇ ਰਹੇਗਾ। ਇੰਟੀਰੀਅਰ ਦਾ ਕੰਮ ਹੈਗਾ ਜਿਹੜਾ, ਜਿਵੇਂ ਤੁਸੀਂ ਸੈਨੇਟਰੀ ਵਗੈਰਾ ਦਾ ਕੰਮ ਦੇਖੀਏ ਆਪਾਂ, ਪਾਈਪ ਟੂਟੀਆਂ ਵਗੈਰਾ ਸਾਰਾ ਕੁਝ, ਸ਼ੀਟਾਂ ਵਗੈਰਾ ਉਹ ਲੱਗ ਚੁੱਕੀਆਂ ਨੇ ਤੇ ਬਿਜਲੀ ਦੇ ਸਿਰਫ ਬੋਰਡ ਵਗੈਰਾ ਲੱਗਣੇ ਬਾਕੀ ਨੇ। ਤਾਰਾਂ ਵਗੈਰਾ ਵੀ ਜਿਹੜੀਆਂ ਹੈਗੀਆਂ ਨੇ ਉਹ ਪੈ ਚੁੱਕੀਆਂ ਨੇ ਸਾਰੀਆਂ। ਤੇ ਇਸ ਪਾਸੇ ਹੈਗਾ ਜੀ ਇੱਕ 10 ਬਾਈ 12 ਦਾ ਬੈੱਡਰੂਮ, ਉੱਪਰਲੇ ਪਾਸੇ ਦੋ ਬੈੱਡਰੂਮ ਨੇ ਤੇ ਲੋਬੀ ਕਹਿ ਸਕਦੇ ਹਾਂ ਇੱਕ ਆਪਾਂ ਨਾਲ, ਤੇ ਇੱਕ ਆ ਗਿਆ ਜੀ ਨਾਲ ਟਾਇਲਟ ਅਟੈਚ। ਇਸ ਪਾਸੇ ਤੋਂ ਆ ਗਏ ਜੀ ਬਾਹਰਲੇ ਪਾਸੇ ਆਪਾਂ ਬਾਲਕੋਨੀ ਕਹਿ ਸਕਦੇ ਹਾਂ। ਤੇ ਇੱਥੋਂ ਜਿਹੜੀਆਂ ਸਾਹਮਣੇ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਸਾਹਮਣੇ ਰੋਡ ਹੈਗਾ ਵੱਡਾ, ਉਹ ਜਾ ਰਿਹਾ ਹੈਗਾ ਇਸ ਪਾਸੇ ਤੋਂ, ਤੇ ਵੱਡੇ ਰੋਡ ਦੇ ਉੱਪਰ ਦੋਨੇ ਕੋਠੀਆਂ ਇਹ ਆਈਆਂ ਨੇ। ਕੋਠੀਆਂ ਦੀ ਬਾਹਰਲੀ ਲੁੱਕ ਹੈ ਜਿਹੜੀ, ਬਹੁਤ ਅਟਰੈਕਟਿਵ ਜਿਹੀ ਲੁੱਕ ਹੈ ਜਿਹੜੀ, ਉਹ ਤੁਸੀਂ ਦੇਖਣ ਨੂੰ ਤੁਹਾਨੂੰ ਮਿਲਦੀ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਇਸ ਪਾਸੇ ਆ ਗਈ ਇੱਕ ਕੋਠੀ, ਇੱਕ ਕੋਠੀ ਇਸ ਪਾਸੇ ਆ ਗਈ। ਦੋ ਭਰਾਵਾਂ ਦੀ ਵੰਡ ਹੈ ਤੇ ਲਗਭਗ ਲਗਭਗ ਤੁਸੀਂ ਮੰਨ ਕੇ ਚੱਲੋ ਵੀ 6000 ਸਕੁਅਰ ਫੁੱਟ ਜਿਹੜਾ ਏਰੀਆ ਹੈਗਾ ਉਹ ਤਿਆਰ ਹੋਇਆ ਹੋਇਆ ਹੈਗਾ ਇਹਦੇ ਵਿੱਚ। ਇੱਥੋਂ ਜਿਹੜੀਆਂ ਬਾਲਕੋਨੀਆਂ ਨੇ, ਬਾਲਕੋਨੀਆਂ ਅਲੱਗ ਨੇ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਜਿਵੇਂ ਜੰਗਲਾ ਵਗੈਰਾ ਜਾਂ ਤਾਂ ਗਲਾਸ ਵਗੈਰਾ ਦੀ ਆਊਗਾ ਇੱਥੇ, ਤੇ ਜਾਂ ਫਿਰ ਆਊਗਾ ਰੇਲਿੰਗ ਵਗੈਰਾ ਲੱਗੂਗੀ ਸਟੀਲੀ, ਉਹ ਲਾ ਕੇ ਉਸ ਤੋਂ ਬਾਅਦ ਦੇ ਵਿੱਚ ਕੋਠੀਆਂ ਜਿਹੜੀਆਂ ਇਹ ਪੂਰੀਆਂ ਬਿਲਕੁਲ ਕੰਪਲੀਟ ਹੋ ਜਾਣਗੀਆਂ। ਤੇ ਜਿਵੇਂ ਆਪਾਂ ਬਜਟ ਦੀ ਗੱਲ ਕਰ ਰਹੇ ਸੀਗੇ ਕੋਠੀਆਂ ਦੀ, ਤਾਂ ਇਹਨਾਂ ਕੋਠੀਆਂ ਦਾ ਬਜਟ ਰਹਿਣ ਵਾਲਾ ਹੈਗਾ 1 ਕਰੋੜ ਰੁਪਈਆ, 1 ਕਰੋੜ ਰੁਪਈਆ ਰਹਿਣ ਵਾਲਾ ਬਜਟ। ਤੇ ਜੇ ਆਪਾਂ ਸਕੁਅਰ ਫੁੱਟ ਦੀ ਗੱਲ ਕਰੀਏ ਤਾਂ ਲਗਭਗ ਲਗਭਗ ਤੁਸੀਂ ਮੰਨ ਕੇ ਚੱਲੋ ਵੀ ਇਹ 1600 ਜਾਂ 1700 ਰੁਪਈਏ ਪਰ ਸਕੁਅਰ ਫੁੱਟ ਨੂੰ ਤਿਆਰ ਹੋਣਗੀਆਂ ਇਹ। ਉਹਦੇ ਵਿੱਚ ਇੰਟੀਰੀਅਰ ਸਿਸਟਮ ਬਹੁਤ ਵਧੀਆ, ਬਿਜਲੀ ਦਾ, ਪਾਣੀ ਦਾ, ਟਾਈਲਾਂ ਦਾ, ਠੀਕ ਹੈ ਜੀ। ਨਾਲ ਤੁਸੀਂ ਇਸ ਤਰ੍ਹਾਂ ਮੰਨ ਕੇ ਚੱਲੋ ਵੀ ਜਿਵੇਂ ਤੁਸੀਂ ਵਿਹੜਾ ਹੈਗਾ, ਵਿਹੜਾ ਦਿਖਾਓ ਜੀ ਇੱਕ ਵਾਰੀ। ਵਿਹੜਾ ਕਾਫੀ ਵੱਡਾ ਹੈਗਾ। ਜਿਵੇਂ ਤੁਹਾਨੂੰ ਮੈਂ ਦੱਸਿਆ ਹੈਗਾ ਪਹਿਲਾਂ ਵੀ ਸਟਾਰਟਿੰਗ ਦੇ ਵਿੱਚ ਵੀ ਜਿਹੜੀ ਕੋਠੀ ਇਹ ਲਗਭਗ ਇੱਕ ਕਿੱਲੇ ਦੇ ਵਿੱਚ ਦੋ ਕੋਠੀਆਂ ਬਣੀਆਂ ਹੋਈਆਂ ਨੇ ਤੇ ਬਾਹਰਲੇ ਪਾਸੇ ਵਾਲਾ ਵਿਹੜਾ ਵੀ ਕੰਪਲੀਟ ਹੋ ਜਾਣਾ ਹੈਗਾ ਇੰਨੇ ਪੈਸਿਆਂ ਦੇ ਵਿੱਚ। 1600 ਰੁਪਈਆ, 1700 ਰੁਪਈਆ ਤੁਸੀਂ ਪਰ ਸਕੁਅਰ ਫੁੱਟ ਦਾ ਇਹਦਾ ਰੇਟ ਹੈ ਜਿਹੜਾ ਉਹ ਮੰਨ ਕੇ ਚੱਲੋ। ਪੂਰਾ ਸ਼ਾਹੀ ਕੰਮ, ਪੂਰਾ ਬ੍ਰਾਂਡਡ ਕੰਮ ਤਿਆਰ ਹੋਊਗਾ ਇਹ ਇੰਨੇ ਦੇ ਵਿੱਚ। ਤੇ ਤੁਹਾਨੂੰ ਇਹ ਕੋਠੀਆਂ ਕਿਸ ਤਰ੍ਹਾਂ ਦੀਆਂ ਲੱਗੀਆਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਵੇਂ ਆਪਾਂ ਕਿਹਾ ਸੀ ਸਟਾਰਟਿੰਗ ਦੇ ਉੱਪਰ, ਜੇ ਤੁਸੀਂ ਇਸ ਤਰ੍ਹਾਂ ਦੀ ਕੋਠੀ ਬਣਾਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਨੂੰ ਸੇਵ ਕਰਕੇ ਰੱਖ ਲਓ, ਤੁਹਾਡੇ ਇਹ ਕੰਮ ਆਉਣ ਵਾਲੀ ਹੈ। ਤੇ ਆਪਣੇ ਇਸ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਵਾਸਤੇ ਆਪਣਾ YouTube channel ਹੈ ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ। Thank you. ਲਓ ਜੀ, ਇਹ ਸੀ ਮਿੱਤਰੋ ਆਪਣੀ 6000 ਸਕੁਅਰ ਫੁੱਟ ਤੇ ਬਣੀਆਂ ਹੋਈਆਂ ਦੋ ਕੋਠੀਆਂ, ਦੋ ਭਰਾਵਾਂ ਦੀ ਵੰਡ ਹੈ। ਤੇ ਜਿਵੇਂ ਤੁਸੀਂ ਹੁਣ ਇਸ ਪਾਸੇ ਤੋਂ ਵੀ ਦੇਖ ਸਕਦੇ ਹੋ, ਉਸ ਪਾਸੇ ਹੈਗੀ ਇੱਕ ਭਰਾ ਦੀ, ਇੱਕ ਭਰਾ ਦੀ ਹੈਗੀ ਇਸ ਪਾਸੇ। ਤੇ ਬਾਹਰੋਂ ਵੀ ਲੁੱਕ ਹੈ ਜਿਹੜੀ ਤੁਹਾਨੂੰ ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ ਹੋਣੀ, ਕਿਉਂਕਿ ਵਧੀਆ ਤਕੜੇ ਪ੍ਰੋਜੈਕਟ ਨੇ ਇਹ। ਤੇ ਜੇ ਆਪਾਂ ਸਾਹਮਣੇ ਦੀ ਗੱਲ ਕਰੀਏ, ਸਾਹਮਣੇ ਤੋਂ ਜਾ ਰਿਹਾ ਵੱਡਾ ਰੋਡ ਉਸ ਪਾਸੇ ਤੋਂ, ਤੇ ਬਾਹਰਲੇ ਪਾਸੇ ਜਿਹੜਾ ਵਿਹੜਾ ਹੈਗਾ, ਵਿਹੜਾ ਵੀ ਕਾਫੀ ਖੁੱਲ੍ਹਾ ਹੈਗਾ। ਤੇ ਜਿਵੇਂ ਆਪਾਂ ਇਹਦੀ ਬਜਟ ਦੀ ਗੱਲ ਕਰ ਰਹੇ ਸੀਗੇ ਸਟਾਰਟਿੰਗ ਦੇ ਵਿੱਚ, ਆਪਾਂ ਬਜਟ ਦੀ ਗੱਲ ਕਰੀ ਸੀ ਇਹਦੀ 1 ਕਰੋੜ ਰੁਪਏ ਦੀ, ਹੈ ਨਾ? ਉਹ 1 ਕਰੋੜ ਰੁਪਏ ਦੇ ਉੱਪਰ ਕਿਵੇਂ ਖਰਚਾ ਆਉਣਾ ਹੈਗਾ? ਤੁਸੀਂ ਲਗਭਗ ਮੰਨ ਕੇ ਚੱਲੋ ਵੀ ਇਹ ਏਰੀਆ ਹੈਗਾ 6000 ਸਕੁਅਰ ਫੁੱਟ ਰਹਿਣ ਵਾਲਾ ਹੈਗਾ, 3000 ਇੱਕ ਭਰਾ ਦੇ ਹਿੱਸੇ ਦੇ ਵਿੱਚ ਆਊਗਾ।
ਲਗਭਗ ਤੁਸੀਂ ਮੰਨ ਕੇ ਚੱਲੋ ਵੀ 1600 ਤੋਂ ਲੈ ਕੇ 1700 ਰੁਪਈਆ ਸਕੁਅਰ ਫੁੱਟ ਦਾ ਖਰਚਾ ਆਊਗਾ। ਬਹੁਤ ਵਧੀਆ ਬ੍ਰਾਂਡਡ ਚੀਜ਼ਾਂ ਲਾ ਕੇ ਇੰਟੀਰੀਅਰ ਦੀਆਂ, ਜਿਵੇਂ ਤੁਸੀਂ ਸੈਨੇਟਰੀ ਦਾ ਸਮਾਨ ਦੇਖ ਸਕਦੇ ਹੋ, ਟੂਟੀਆਂ ਦਾ ਸਮਾਨ ਦੇਖ ਸਕਦੇ ਹੋ, ਇੱਕ ਨੰਬਰ ਚੀਜ਼ ਲਾ ਕੇ ਜਮਾ ਇਹਨਾਂ 1600 ਰੁਪਈਏ, 1700 ਰੁਪਈਏ ਪਰ ਸਕੁਅਰ ਫੁੱਟ ਦਾ ਖਰਚਾ ਆਊਗਾ ਇਸ ਕੋਠੀ ਤੇ। ਤਾਂ ਕਰਕੇ ਇਹ ਕੋਠੀਆਂ 1 ਕਰੋੜ ਰੁਪਈਏ ਦੇ ਵਿੱਚ ਤਿਆਰ ਹੋਣਗੀਆਂ ਜਾ ਕੇ। ਕਈ ਵਾਰੀ ਜਿੰਨੇ ਵੀ ਆਪਣੇ ਨਾਲ ਮਿੱਤਰ ਜੁੜੇ ਹੋਏ ਆ, ਉਹ ਕਈ ਵਾਰੀ ਮੈਸੇਜ ਕਰਦੇ ਆ ਵੀ ਨਹੀਂ ਜੀ, ਇੰਨੇ ਚ ਨਹੀਂ ਬਣਦੀ, ਇੰਨੇ ਚ ਨਹੀਂ ਬਣਦੀ, ਕਿਉਂਕਿ ਸਾਡੇ ਨਾਲ ਤੁਸੀਂ ਸਟਾਰਟਿੰਗ ਦੇ ਵਿੱਚ ਦੇਖਿਆ ਹੋਣਾ ਬਾਈ ਆਇਆ ਸੀਗਾ ਤੇ ਭਰਾ ਉਹ ਬੈਠਾ ਹੈਗਾ, ਤੇ ਉਹਨਾਂ ਨੇ ਬਾਈ ਨੇ ਗੱਲ ਦੱਸੀ ਹੈ ਵੀ ਇਸ ਲੈਵਲ ਤੱਕ ਸਾਡਾ ਹੁਣ ਤੱਕ ਦਾ, ਇਸ ਲੈਵਲ ਤੱਕ ਦਾ ਇਹਨਾਂ ਦਾ 65 ਲੱਖ ਰੁਪਈਆ ਲੱਗ ਗਿਆ 6000 ਸਕੁਅਰ ਫੁੱਟ ਤੇ। ਤੇ ਜੇ ਆਪਾਂ ਹੁਣ ਦੀ ਗੱਲ ਕਰੀਏ, ਹੁਣ ਤਾਂ 1000 ਰੁਪਏ ਸਕੁਅਰ ਫੁੱਟ ਇਸ ਲੈਵਲ ਤੱਕ ਪਿਆ ਹੈਗਾ। ਤੇ ਜਿਹੜਾ ਇਸ ਤੋਂ ਬਾਅਦ ਦਾ ਕੰਮ ਹੋਣਾ, ਜਿਵੇਂ ਤੁਸੀਂ ਲੱਕੜ ਦਾ ਕੰਮ ਦੇਖ ਰਹੇ ਹੋ ਵੀ ਲੱਕੜ ਦਾ ਕੰਮ ਇਹਦੇ ਵਿੱਚ ਬਾਕੀ ਹੈ, ਡੋਰ ਵਿੰਡੋਆਂ ਲੱਗਣ ਵਾਲੀਆਂ ਰਹਿੰਦੀਆਂ, ਸ਼ੀਸ਼ਾ ਵਗੈਰਾ ਪੈਣ ਵਾਲਾ ਰਹਿੰਦਾ ਹੈਗਾ, ਉਹ ਸਾਰਾ ਇਨਕਲੂਡ ਕਰਕੇ ਇਹਦੇ ਵਿੱਚ ਤੇ 1 ਕਰੋੜ ਰੁਪਏ ਦੇ ਨੇੜੇ ਤੇੜੇ ਇਹ ਗੱਲ ਜਿਹੜੀ ਵਗ ਜੂਗੀ। 95 ਲੱਖ ਹੋ ਜੇ, 1 ਕਰੋੜ ਰੁਪਈਆ ਹੋ ਜੇ, ਉਹਦੇ ਵਿੱਚ ਇਹ 1600 ਰੁਪਈਆ, 1700 ਰੁਪਈਆ ਸਕੁਅਰ ਫੁੱਟ ਦਾ ਆਪਣਾ ਜਿਹੜਾ ਖਰਚਾ ਹੈਗਾ, ਉਹਦੇ ਵਿੱਚ ਇਹ ਕੋਠੀ ਬਿਲਕੁਲ ਕੰਪਲੀਟ ਤਿਆਰ ਹੋ ਜੂਗੀ। ਤੇ ਇਸ ਕਰਕੇ ਡਰਿਆ ਨਾ ਕਰੋ, ਕਿਉਂਕਿ ਲੋਕ ਵੈਸੀ ਗੱਲਾਂ ਬਣਾਉਂਦੇ ਆ ਵੀ ਸਾਡਾ ਇੰਨੇ ਲੱਖ ਲੱਗ ਗਿਆ, ਇੰਨੇ ਲੱਖ ਲੱਗ ਗਿਆ। ਜੇ ਤੁਸੀਂ 1500 ਰੁਪਈਆ ਪਰ ਸਕੁਅਰ ਫੁੱਟ ਲਾਉਣੇ ਹੋ ਮਕਾਨ ਦੇ ਉੱਪਰ, ਤਾਂ ਜਮਾਂ ਇੱਕ ਨੰਬਰ ਦੇ ਵਿੱਚ ਤਿਆਰ ਹੋਊਗਾ ਉਹ। ਕਿਸੇ ਤਰ੍ਹਾਂ ਦੀ ਵੀ ਕੋਈ ਕੱਚ ਨਹੀਂ ਰਹਿੰਦੀ ਇਹਦੇ ਵਿੱਚ, ਸਾਰਾ ਕੰਪਲੀਟ ਹੋ ਜਾਊਗਾ, A to Z complete ਹੋਊਗਾ। ਤੇ ਤੁਹਾਨੂੰ ਇਹ ਕੋਠੀਆਂ ਦਾ ਜਿਹੜਾ ਡਿਜ਼ਾਈਨਿੰਗ ਹੈ, ਤਾਂ ਜਿਹੜਾ ਕੋਠੀਆਂ ਦਾ ਅੰਦਰਲਾ ਇੰਟੀਰੀਅਰ ਸਿਸਟਮ ਹੈ, ਤੇ ਉਹ ਕਿਸ ਤਰ੍ਹਾਂ ਦਾ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੀ ਇਸ ਤਰ੍ਹਾਂ ਦੇ ਹੋਰ ਵੀਡੀਓ ਦੇਖਣ ਵਾਸਤੇ ਆਪਣਾ ਜਿਹੜਾ YouTube channel ਹੈ, ਉਹਨੂੰ ਸਬਸਕ੍ਰਾਈਬ ਕਰ ਲਓ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ। Thank you, ਧੰਨਵਾਦ।